ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮਰੀਤ ਇਸ ਵੇਲੇ ਮੌਜੂਦ ਹੈ ਜਲੰਧਰ ਦੇ ਲੈਦਰ ਕੰਪਲੈਕਸ ਦੇ ਵਿਖੇ, ਜਿੱਥੇ ਦੱਸ ਦਈਏ ਕਿ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਮੈਟਰੋ ਮਿਲਕ ਪਲਾਂਟ ਨਾਮ ਦੀ ਇੱਕ ਫੈਕਟਰੀ ਦੇ ਵਿੱਚ ਦੱਸ ਦਈਏ ਕਿ ਅਮੋਨੀਆ ਗੈਸ ਨਾਮ ਦੀ ਇੱਕ ਗੈਸ ਲੀਕ ਹੁੰਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਦੱਸ ਦਈਏ ਕਿ ਦੀਵਾਰ ਤੋੜ ਕੇ ਕੱਢਿਆ ਜਾਂਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿੱਥੇ ਦੱਸ ਦਈਏ ਕਿ ਦੀਵਾਰ ਤੋੜ ਕੇ ਲੋਕਾਂ ਨੂੰ ਕੱਢਿਆ ਜਾਂਦਾ। ਇਹ ਵੀ ਦੱਸਿਆ ਜਾ ਰਿਹਾ ਕਿ ਜਦ ਇਹ ਹਾਦਸਾ ਵਾਪਰਦਾ ਤਾਂ ਉਸ ਵੇਲੇ ਹਾਦਸੇ ਦੇ ਵਿੱਚ ਦੱਸ ਦਈਏ ਕਿ 30 ਤੋਂ 35 ਦੇ ਕਰੀਬ ਜੋ ਕਿ ਲੋਕੀ ਫੈਕਟਰੀ ਦੇ ਅੰਦਰ ਮੌਜੂਦ ਹੁੰਦੇ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਲੇ ਤੱਕ ਹਸਪਤਾਲ 5 ਤੋਂ 7 ਲੋਕਾਂ ਨੂੰ ਕੱਢ ਕੇ ਭੇਜਿਆ ਗਿਆ। ਨਾਲੋਂ ਨਾਲ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਜਦ ਗੈਸ ਲੀਕ ਹੋਈ ਤਾਂ ਉਸ ਸਮੇਂ ਇੰਨਾ ਅੰਦਰ ਭੰਬੜ ਮਚ ਗਿਆ ਸੀਗਾ ਕਿ ਲੋਕਾਂ ਨੂੰ ਦੀਵਾਰ ਤੋੜ ਕੇ, ਫੈਕਟਰੀ ਦੀ ਜੋ ਕਿ ਦੀਵਾਰ ਤੋੜ ਕੇ ਕੱਢਣਾ ਪਿਆ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਦਈਏ, ਜਦ ਲੋਕਾਂ ਨੂੰ ਕੱਢਿਆ ਗਿਆ, ਉਹਨਾਂ ਦੀਆਂ ਚੱਪਲਾਂ ਜੋ ਕਿ ਇੱਥੇ ਹੀ ਰਹਿ ਗਈਆਂ ਨੇ। ਕੀ ਹਾਦਸਾ ਵਾਪਰਿਆ ਹੋਣਾ ਅੰਦਰ, ਕਿੰਨੀ ਮਾਤਰਾ 'ਚ ਗੈਸ ਫੈਲੀ ਹੋਣੀ, ਇਹ ਹਲੇ ਅਨੁਮਾਨ ਲਗਾਉਣਾ ਮੁਸ਼ਕਿਲ ਹੈ। ਪਰ ਜਿਸ ਤਰ੍ਹਾਂ ਦੀਵਾਰ ਤੋੜ ਕੇ ਲੋਕਾਂ ਨੂੰ ਕੱਢਿਆ ਗਿਆ ਹੈ, ਹਾਲਾਤ ਇਹੀ ਦੱਸਦੇ ਨੇ ਕਿ ਕਾਫੀ ਮਾਤਰਾ 'ਚ ਗੈਸ ਜੋ ਕਿ ਲੀਕ ਹੋਈ ਹੋਣੀ ਹੈ। ਲੋਕਾਂ ਦੀਆਂ ਚੱਪਲਾਂ ਜੋ ਕਿ ਇੱਥੇ ਹੀ ਬਿਖਰੀਆਂ ਹੋਈਆਂ ਨੇ। ਪੌੜੀਆਂ ਲਗਾ ਕੇ ਲੋਕਾਂ ਨੂੰ ਦੀਵਾਰ ਦੀ ਬੈਕ ਸਾਈਡ ਤੋਂ ਜੋ ਕੀ ਹੈ ਫੈਕਟਰੀ ਦੀ ਬੈਕ ਸਾਈਡ ਤੋਂ ਕੱਢਿਆ ਗਿਆ ਹੈ। ਤੇ ਨਾਲੋਂ ਨਾਲ ਇਹ ਵੀ ਦੱਸ ਦਈਏ ਕਿ ਕਿੰਨੀ ਮਾਤਰਾ ਤੇ ਗੈਸ ਲੀਕ ਹੋਈ ਹੈ, ਹਾਲੇ ਇਸ ਦਾ ਅਨੁਮਾਨ ਨਹੀਂ ਲਗਾਇਆ ਜਾ ਰਿਹਾ। ਪਰ ਲੋਕਾਂ ਦੇ ਨਾਲ ਜਿੰਨੀ ਗੱਲਬਾਤ ਕੀਤੀ ਗਈ ਹੈ, ਜਾਣਕਾਰੀ ਇਹੀ ਮਿਲੀ ਹੈ ਕਿ ਜਦ ਇਹ ਹਾਦਸਾ ਵਾਪਰਦਾ ਹੈ, 30 ਤੋਂ 35 ਲੋਕ ਫੈਕਟਰੀ ਦੇ ਅੰਦਰ ਮੌਜੂਦ ਹੁੰਦੇ ਨੇ। Metro Milk Plant Leather Complex ਦੇ ਕੋਲ ਇਹ ਫੈਕਟਰੀ ਬਣੀ ਹੋਈ ਹੈ, ਜਿਸ ਦੇ ਵਿੱਚ ਦੱਸਦੇ ਕਿ ਅਮੋਨੀਆ ਗੈਸ ਨਾਮ ਦੀ ਜੋ ਕੀ ਹੈ ਗੈਸ ਲੀਕ ਹੋ ਜਾਂਦੀ ਹੈ ਤੇ ਲੋਕਾਂ ਨੂੰ, ਅੰਦਰ ਫਸੇ ਲੋਕਾਂ ਨੂੰ ਕੱਢਣ ਦੀ ਜੋ ਕੀ ਹੈ ਕੋਸ਼ਿਸ਼ ਜਾਰੀ ਹੈ। ਤੇ 30 ਤੋਂ 35 ਲੋਕ ਉਸ ਵੇਲੇ ਮੌਜੂਦ ਹੁੰਦੇ ਨੇ ਤੇ 5 ਤੋਂ 7 ਜੋ ਕੀ ਹੈ ਮਜ਼ਦੂਰਾਂ ਨੂੰ ਨਾਜ਼ੁਕ ਹਾਲਤ ਦੇ ਵਿੱਚ ਜੋ ਕੀ ਹੈ ਹਸਪਤਾਲ ਪਹੁੰਚਾਇਆ ਗਿਆ ਹੈ। ਇਸ ਵੇਲੇ ਕੋਈ ਵੀ ਅੰਦਰੋਂ, ਫੈਕਟਰੀ ਦੇ ਅੰਦਰੋਂ ਬਾਹਰ ਨਹੀਂ ਆਇਆ ਹੈ। ਜਾਂਚ ਇਸ ਦੇ ਲਈ ਤੁਹਾਨੂੰ ਦੱਸਦੀ ਕਿ ਸੂਚਨਾ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ ਹੈ। ਪਰ ਦੱਸਦੀ ਕਿ ਜੋ ਹਾਲਾਤ ਬਣੇ ਨੇ, ਤੁਹਾਨੂੰ ਦੀਵਾਰ ਦੀ ਤਸਵੀਰਾਂ ਦਿਖਾਈਆਂ, ਜਿੱਥੇ ਦੱਸਦੀ ਹੈ ਕਿ ਦੀਵਾਰ ਤੋੜ ਕੇ ਅੰਦਰ ਮੌਜੂਦ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਫੈਕਟਰੀ ਦਾ ਪਿਛਲਾ ਹਿੱਸਾ ਹੈ, ਜਿੱਧਰੋਂ ਲੋਕਾਂ ਜੋ ਅੰਦਰ ਮਜ਼ਦੂਰ ਫਸੇ ਸਨ, ਉਹਨਾਂ ਨੂੰ ਬਾਹਰ ਕੱਢਣ ਲਈ ਇਸ ਰਸਤੇ ਦਾ ਉਪਯੋਗ ਕੀਤਾ ਗਿਆ ਹੈ। ਹਾਲਾਂਕਿ ਹਲੇ ਫੈਕਟਰੀ ਦੇ ਮਾਲਕ ਦੇ ਨਾਲ ਗੱਲਬਾਤ ਨਹੀਂ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਫਾਇਰ ਬ੍ਰਿਗੇਡ ਦੀ ਟੀਮ ਦਾ ਕੀ ਕਹਿਣਾ, ਇਹ ਵੀ ਤੁਹਾਡੇ ਨਾਲ ਜਾਂਚ ਪਲ ਪਲ ਦੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸਾਡੇ ਨਾਲ ਦੱਸਦੇ ਕਿ ਫਾਇਰ ਬ੍ਰਿਗੇਡ ਦੇ ਕਰਮਚਾਰੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ Maninder Singh, Assistant Divisional Fire Officer, Jalandhar.
ਹਾਂਜੀ।
ਸਰ, ਕੀ ਹਾਦਸਾ ਵਾਪਰਿਆ ਜੀ ਇੱਥੇ?
ਮੈਮ, ਸਾਨੂੰ 5 ਤੋਂ 5:15 ਦੇ ਵਿੱਚ ਕਾਲ ਮਿਲੀ ਕਿ ਸੀਯੂ ਕੰਪਲੈਕਸ ਦੇ ਵਿੱਚ ਮੈਟਰੋ ਦੀ ਜਿਹੜੀ ਮਿਲਕ ਦੀ ਹੈ, ਦਹੀਂ ਪ੍ਰੋਡਕਟ ਦੀ ਫੈਕਟਰੀ ਹੈ, ਇਹਦੇ ਵਿੱਚ ਗੈਸ ਲੀਕ ਹੋ ਰਹੀ ਹੈ। ਤੁਰੰਤ ਸਪੌਟ ਤੇ ਪਹੁੰਚ ਕੇ ਦੇਖਿਆ ਤਾਂ ਇੱਥੇ ਹੋ ਰਹੀ ਸੀ। ਅਸੀਂ ਅੰਦਰੋਂ ਗੈਸ ਲੀਕੇਜ ਦਾ ਚੱਲਦਾ ਪਿਆ ਸੀ, ਤਾਂ ਉਹਨੂੰ ਅਸੀਂ ਆਪਣੀ ਗੱਡੀਆਂ ਨਾਲ ਵਾਟਰ ਸਪਰੇਅ ਕਰਕੇ ਡਿਲੂਟ ਕਰਦੇ ਪਏ ਆ। ਤਾਂ ਅੰਦਰ ਬੰਦੇ ਵੀ ਫਸੇ ਹੋਏ ਸੀ 25 ਤੋਂ 30, ਤਾਂ ਬੈਕ ਸਾਈਡ ਤੋਂ ਦੀਵਾਰ ਤੋੜ ਕੇ ਮੇਰੀ ਟੀਮ ਨੇ ਉਹਨਾਂ ਨੂੰ ਕੱਢ ਲਿਆ ਆ।
ਕਿੰਨਾ ਟਾਈਮ ਲੱਗਾ ਸਰ ਇਸ ਹਾਦਸੇ ਦੇ ਵਿੱਚ ਜਿੰਨੇ ਲੋਕੀ ਸੀ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ?
ਨਹੀਂ ਮੈਡਮ, ਬਾਹਰ ਕੱਢਣ ਦੇ ਵਿੱਚ ਤਾਂ 20 ਤੋਂ 25 ਮਿੰਟ ਦੇ ਵਿੱਚ ਵਿੱਚ ਅਸੀਂ ਕੱਢ ਲਏ ਸੀ।
ਜਦ ਇਹ ਹਾਦਸਾ ਵਾਪਰਿਆ, ਕਿੰਨੇ ਲੋਕ ਫੈਕਟਰੀ ਦੇ ਅੰਦਰ ਹੀ ਮੌਜੂਦ ਸੀਗੇ?
ਮੈਮ, ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਦੱਸਿਆ ਜਾ ਰਿਹਾ 25 ਤੋਂ 30 ਬੰਦੇ ਅੰਦਰ ਫਸੇ ਹੋਏ ਨੇ।
ਇਹ ਗੈਸ ਕਿਵੇਂ ਲੀਕ ਹੋਈ, ਕੋਈ ਹਲੇ ਤੱਕ ਹਾਦਸਾ ਪਤਾ?
ਮੈਮ, ਇਹਦਾ ਸਾਨੂੰ ਕੋਈ ਉਹ ਨਹੀਂ ਪਤਾ ਕਿ ਦੋ ਸਾਈਡ ਤੋਂ ਸੀਗੀ। ਜੋ ਪਤਾ ਲੱਗਿਆ, ਇੱਕ ਸਾਈਡ ਤੋਂ ਸਾਡੀ ਟੀਮ ਦੇ ਮੁੰਡੇ ਨੇ ਉਹਨੂੰ ਸ਼ੱਟ ਕਰਤਾ ਸੀ ਵਾਲ, ਦੂਜੀ ਸਾਈਡ ਵੇਰਕਾ ਮਿਲਕ ਪਲਾਂਟ ਤੋਂ ਜੋ ਅਮੋਨੀਆ ਦੀ ਟੀਮ ਹੈ ਉਹ ਆ ਚੁੱਕੀ ਹੈ।
ਕਿਹੜੀ ਗੈਸ ਸਰ ਲੀਕ ਹੋਈ ਹੈ, ਕੁਝ ਪਤਾ ਲੱਗ?
ਅਮੋਨੀਆ ਗੈਸ ਦਾ ਦੱਸਿਆ ਜਾ ਰਿਹਾ ਜੀ।
ਅਮੋਨੀਆ ਗੈਸ ਦਾ ਦੱਸਿਆ ਜਾ ਰਿਹਾ।
ਹਾਂਜੀ
ਤੇ ਕਿੰਨੇ ਲੋਕਾਂ ਨੂੰ ਹਲੇ ਤੱਕ ਹਸਪੀਟਲ ਪਹੁੰਚਾਇਆ ਗਿਆ ਹੈ?
ਮੈਮ, ਇਹਦੀ ਗਿਣਤੀ ਸਾਨੂੰ ਪਤਾ ਨਹੀਂ ਹੈ, ਕੋਈ ਸਾਡੇ ਆਉਣ ਤੋਂ ਪਹਿਲਾਂ ਵੀ ਮਾਲਕਾਂ ਨੇ ਕੁਝ ਬੰਦੇ ਉੱਥੇ ਭੇਜ ਦਿੱਤੇ ਸੀ।
ਕਿਹਦੀ ਅਣਗਹਿਲੀ ਲੱਗਦੀ ਹੈ, ਕਿਹਦੀ ਅਣਗਹਿਲੀ ਦੇ ਕਰਕੇ ਵਾਪਰਿਆ?
ਮੈਮ, ਇਹ ਤਾਂ ਬਾਅਦ ਚ ਚੈੱਕ ਕੀਤਾ ਜਾਊਗਾ ਕੀ ਅਣਗਹਿਲੀ ਹੈ, ਕੀ ਚੀਜ਼ ਹੈ, ਕੀ ਨਹੀਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਇਹਨਾਂ ਨੇ ਦੱਸਿਆ ਕਿ 5:15 ਤੇ ਇਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਮੈਟਰੋ ਮਿਲਕ ਪ੍ਰੋਡਕਟ ਨਾਮ ਦੀ ਕੰਪਨੀ ਦੇ ਵਿੱਚ ਜੋ ਕਿ ਹੈ ammonia gas leak ਹੋਈ ਹੈ, ਤੇ ਜਦ ਇਹ ਪਹੁੰਚੇ ਤਾਂ ਇਹਨਾਂ ਨੇ ਦੇਖਿਆ ਕਿ 30 ਤੋਂ 35 ਲੋਕ ਫਸੇ ਸਨ, ਤੇ ਜਿਨ੍ਹਾਂ ਨੂੰ 20 ਤੋਂ 25 ਲੋਕਾਂ ਨੂੰ ਫੈਕਟਰੀ ਦੀ ਬੈਕ ਸਾਈਡ ਦੇ ਵਿੱਚੋਂ ਜੋ ਕੀ ਹੈ ਛੇਦ ਕਰਕੇ ਜਾਂ ਦੀਵਾਰ ਤੋੜ ਕੇ ਭੇਜਿਆ ਗਿਆ ਫੈਕਟਰੀ ਤੋਂ ਬਾਹਰ।
ਭਾਜੀ।
ਤੇ ਦੱਸ ਦਈਏ ਕਿ ਇਸ ਵੇਲੇ 20 ਤੋਂ 25 ਲੋਕਾਂ ਨੂੰ ਜੋ ਕੀ ਹੈ ਫੈਕਟਰੀ ਤੋਂ ਬਾਹਰ ਪਿਛਲੇ ਦੀਵਾਰ ਤੋੜ ਕੇ ਜੋ ਕੀ ਉਹਨਾਂ ਨੂੰ ਕੱਢਿਆ ਗਿਆ ਹੈ।
है मेरा।
क्या हुआ ये?
क्या होगा, वो बंदे लोग फंसे थे, वो क्या प्रदूषण वगैरह इसमें फैल गया था, वो कुछ फट गया था ना,
जी।
अच्छा।
तो इसीलिए सारे बंदे फंस गए थे। वो किरान से दो दो किरान आया, तोड़ करके उसको निकाला गया।
अच्छा। अच्छा, कितने लोग निकाले गए?
30-35 के करीब निकाले गए थे, जिसमें लेडीज था 15-20 लेडीज था।
अच्छा।
क्या हालात?
हालात तो बहुत गंभीर था।
अच्छा, मतलब
क्योंकि हॉस्पिटल ये नहीं बता सकता मैं कितने लोगों का, लेकिन सारे को ऑक्सीजन का जरूरत
कितने लोगों को हॉस्पिटल भेजा गया अभी तक?
अच्छा,
पड़ेगी ही पड़ेगी।
ਕਿੰਨੇ ਸਮੇਂ ਪਹਿਲਾਂ ਇਹ ਹਾਦਸਾ ਵਾਪਰਿਆ?
वही आधा घंटा के करीब, आधा घंटे के करीब।
टाइम क्या था? टाइम कितना था?
वो नहीं बता सकता, लेकिन आधा घंटा के करीब हुआ है। अभी देख लो
ਬਲਾਸਟ ਕੀ?
आपको कैसे पता लगा?
कितना टाइम पता। अभी इस्माइल है, मैं दफ्तर में बैठा हूँ, मेरा एक कंपनी है,
अच्छा।
ਜੀ।
अच्छा।
दफ्तर में बैठा तो फिर ऊपर से मेरा बंदा आया, बोला कि इस्माइल आ रहा है। मैं बाहर निकला, फिर मेरे को लगा, फिर बाहर मैं भाग के आया, सबको भगाया।
ਕੰਪਨੀ ਦਾ ਨਾਮ ਕੀ ਹੈ?
ये कंपनी का नाम?
ये कंपनी का नाम पता नहीं, पर इसमें दूध का सप्लाई होता है, दूध बनता है।
अच्छा, दूसरा
हाँ,
क्या ਬਲਾਸਟ हुई तो क्या चीज
ब्लास्ट क्या हुआ?
वो गैस ब्लास्ट हुआ था वो
हुई?
कोई जहरीली गैस थी?
विशेष पता नहीं, ये नहीं बता सकता हूँ, लेकिन सांस लेने में कठिनाई आ रही थी, तो सांस लेने में
अच्छा।
कितने लोग जब ये हादसा हुआ, कितने लोग वहां पे थे?
दिक्कत हो रही थी। वही 30-35 के करीब बोले तो मैं आप।
अभी भी शायद स्मेल आ रही है।
हाँ, अभी भी स्माइल आ रही है, अभी तो खत्म नहीं हुआ पूरा स्माइल, लेकिन अभी भी आ रही है।
ਦੀਵਾਰ ਤੋੜ ਕੇ ਲੋਕਾਂ ਨੂੰ ਕੱਢਿਆ ਜਾ ਰਿਹਾ, ਕੀ ਕੀਤਾ ਜਾ ਰਿਹਾ?
हाँ, वही तो सामने दीवार है, आप देख लो उधर।
DainikSavera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।